ਬਹੁਤ ਹੀ ਪਿਆਰੇ ਤੇ ਸਤਿਕਾਰਯੋਗ ਕਿਸਾਨ ਵੀਰੋ ਤੇ ਭੈਣੋ, ਸਤਿ ਸ੍ਰੀ ਅਕਾਲ। Kudrati kheti kissan Gurmittar Singh। ਕੁਦਰਤੀ ਖੇਤੀ ਵਿੱਚ ਆਪਾਂ ਵਾਤਾਵਰਨ ਜਾਂ ਬਚਾਉਣ ਤੁਰਦੇ ਹਾਂ ਤਾਂ ਆਪਣਾ ਸਾਥ ਦੇਣ ਲਈ ਬਹੁਤ ਸਾਰੇ ਜੀਵ ਜਗਤ ਹੁੰਦੇ ਨੇ। ਸੋ ਬਹੁਤ ਸਾਰੀਆਂ ਪ੍ਰਜਾਤੀਆਂ ਨੇ ਤੇ ਕੁਦਰਤੀ ਖੇਤੀ ਵਿੱਚ ਆਪਾਂ ਉਹ ਜੀਵਾਂ ਨੂੰ ਵੀ ਬਚਾ ਲੈਂਦੇ ਹਾਂ ਜਿਹੜੇ ਲੁਪਤ ਹੋ ਰਹੇ ਨੇ। ਸੋ ਆਪਣੇ ਆਹ ਜਿਹੜਾ ਰੁੱਖ ਹੈ ਕੈਜ਼ਰੀਨਾ, ਇਹਦੇ ਉੱਤੇ ਜੋ ਪੰਛੀ ਰਹਿ ਰਹੇ ਨੇ, ਇਹਨਾਂ ਦਾ ਨਾਮ ਬਿਜੜੇ ਆ, ਬਈਏ ਵੀ ਕਹਿ ਦਿੰਦੇ ਨੇ। ਤੇ ਇਹਦਾ ਜੋ ਖਾਸ ਕੰਮ ਆ, ਤੁਸੀਂ ਦੇਖੋ ਵੀ ਇਹਨਾਂ ਦੇ ਆਲ੍ਹਣੇ ਬੜੇ ਸ਼ਾਨਦਾਰ ਹੁੰਦੇ ਨੇ ਤੇ ਬਹੁਤ ਮਿਹਨਤ ਕਰਦੇ ਨੇ। ਪਰ ਜਿਹੜਾ ਇਹਦਾ ਆਲ੍ਹਣਾ ਤੁਸੀਂ ਜੋ ਇਹ ਬਣਾਉਂਦਾ, ਇਹ ਆਪਣੇ ਆਲ੍ਹਣੇ ਦੇ ਵਿੱਚ ਜੋ ਇਸਤੇਮਾਲ ਕਰਦਾ ਬਰੀਕ ਜਿਹਦੇ ਨਾਲ ਬੁਣਤੀ ਕਰਦਾ, ਉਹ ਗੰਨੇ ਦੇ ਆਗਾਂ ਤੋਂ ਬਰੀਕ ਬਰੀਕ ਕੱਟ ਕੇ ਲਿਆਉਂਦਾ। ਮੈਂ ਦੇਖਿਆ ਵੀ ਕਿਹੜੇ ਨਦੀਨ ਦਾ ਵੱਧ ਇਸਤੇਮਾਲ ਕਰ ਰਿਹਾ ਹੈ, ਤਾਂ ਇਹ ਗੰਨੇ ਦਾ ਇਸਤੇਮਾਲ ਇਹਨੇ ਵੱਧ ਕੀਤਾ ਤੇ ਉਹਦੇ ਆਗਾਂ ਤੋਂ ਲਿਆਈ ਜਾਂਦੇ ਨੇ, ਲਿਜਾਈ ਜਾਂਦੇ ਨੇ। ਤੇ ਉਹ ਰੁੱਖ ਚੁਣਦੇ ਨੇ ਜਿਹਦੀ ਟਾਹਣੀ ਬਰੀਕ ਹੋਵੇ ਤੇ ਮਜ਼ਬੂਤ ਹੋਵੇ। ਪੁਰਾਣੇ ਸਮਿਆਂ ਦੇ ਵਿੱਚ ਵੀ ਜਿਹੜਾ ਆਪਣਾ ਘਰ ਕੰਡਿਆਂ ਵਾਲੇ ਦਰਖਤਾਂ 'ਤੇ ਬਣਾਉਂਦਾ ਸੀਗਾ, ਤੇ ਕੰਡਿਆਂ ਵਾਲਾ ਦਰਖਤ ਜੇ ਕਿਸੇ ਖੂਹ 'ਤੇ ਖੜ੍ਹਾ ਹੋਵੇ ਜਾਂ ਮਤਲਬ ਜਿਹੜੇ ਆਪਣੇ ਟਿਊਬਵੈੱਲ ਵਾਲੀ ਖੂਹੀ ਹੁੰਦੀ ਆ ਉਸ 'ਤੇ ਖੜ੍ਹਾ ਹੋਵੇ ਕੰਡਿਆਂ ਵਾਲਾ, ਤਾਂ ਇਹ ਸਭ ਤੋਂ ਪਹਿਲਾਂ ਉਹਨੂੰ ਚੁਣਦਾ ਸੀ। ਪਰ ਹੁਣ ਕੰਡਿਆਂ ਵਾਲੇ ਦਰਖਤ ਪੰਜਾਬ ਤੋਂ ਲੁਪਤ ਹੋ ਰਹੇ ਨੇ ਤੇ ਇਸ ਲਈ ਇਹਨੂੰ ਸੁਰੱਖਿਅਤ ਜਗ੍ਹਾ ਉਹ ਲੱਗਦੇ ਜਿੱਥੇ ਮਤਲਬ ਟਾਹਣੀ ਬਰੀਕ ਹੋਵੇ, ਮਜ਼ਬੂਤ ਹੋਵੇ। ਸੋ ਇਹਨੇ ਕਜ਼ਰੀਨਾ ਦੇ ਰੁੱਖ 'ਤੇ ਰਹਿਣ ਆਏ ਨੇ ਆਪਣੇ, ਕਿਉਂਕਿ ਬਈਏ ਪਹਿਲੀ ਵਾਰੀ ਰਹਿਣ ਆਏ ਨੇ, ਕਿਉਂਕਿ ਆਪਣੇ ਬਾਕੀ ਰੁੱਖ ਤਾਂ ਸੀਗੇ, ਮੈਨੂੰ ਐਂ ਲੱਗਦਾ ਸੀ ਕਿ ਇਹਦੀ ਪ੍ਰਜਾ- ਪ੍ਰਜਾਤੀ ਲੁਪਤ ਨਾ ਹੋ ਗਈ ਹੋਵੇ। ਪਰ ਜਦ ਕੁਦਰਤੀ ਖੇਤੀ ਆ, ਜਿਵੇਂ ਚੱਕੀ ਰੋਣੇ, ਜਿਹੜੇ ਪੰਜਾਬ ਦੇ ਪੰਛੀ ਕਿੰਗਫਿਸ਼ਰ, ਗੈਡਫੰਕ ਕਹਿ ਦਿੰਦੇ ਜਿਹਨੂੰ, ਜਾਂ ਹੋਰ ਬਹੁਤ ਸਾਰੇ ਪੰਛੀ ਦੇਖਣ ਨੂੰ ਮਿਲਦੇ ਨੇ ਜਿਹੜੇ ਮਤਲਬ ਲੁਪਤ ਹੋ ਚੁੱਕੇ ਸੀਗੇ, ਆ ਨਹੀਂ ਤੀ ਰਹੇ, ਸੋ ਆਪਣੇ ਖੇਤ 'ਚ ਉਹ ਸਾਰੇ ਰਹਿੰਦੇ ਨੇ। ਕੁਝ ਨਵੀਆਂ ਪ੍ਰਜਾਤੀਆਂ ਵੀ ਉਹਨੇ ਦੇਖ ਕੇ ਹੈਰਾਨ ਹੁੰਦਾ ਵੀ ਇਹ ਪੰਛੀ ਤਾਂ ਪਹਿਲੀ ਵਾਰੀ ਦੇਖਿਆ। ਸੋ ਇਹ ਇੱਕ ਪੰਜਾਬ ਦੀ ਜਿਹੜੀ ਵਿਰਾਸਤ ਸੀਗੀ, ਇਹਦੇ ਤੋਂ ਸਿੱਖਣਾ ਮਿਲਦਾ ਵੀ ਪੰਛੀ ਇੱਕ ਚੁੰਝ ਨਾਲ ਇੰਨਾ ਵਧੀਆ ਘਰ ਬਣਾ ਸਕਦਾ। ਤੇ ਆਪਾਂ ਨੂੰ ਵੀ ਆਪਣੀ ਕੁਦਰਤੀ ਖੇਤੀ ਵਿੱਚ ਮਿਹਨਤ ਕਰਕੇ ਇੱਕ ਵਧੀਆ ਸਿਸਟਮ ਖੜ੍ਹਾ ਕਰਨਾ ਚਾਹੀਦਾ ਤਾਂ ਕਿ ਆਪਾਂ ਵਾਤਾਵਰਨ ਬਚਾ ਸਕੀਏ ਤੇ ਨਾਲ ਜੀਵ ਜਗਤ ਨੂੰ ਜ਼ਰੂਰ ਬਚਾਈਏ। ਜੀਵ ਜਗਤ ਖੇਤਾਂ 'ਚ ਰਹਿਣਗੇ ਤਾਂ ਇਹ ਕੀਟ ਕੰਟਰੋਲ ਵੀ ਕਰਨਗੇ ਤੇ ਬਹੁਤ ਵਧੀਆ ਖੇਤੀ ਨਾਲ ਜੁੜਿਆ ਕੰਮ ਕਰਦੇ ਨੇ। ਸੋ ਵਾਤਾਵਰਨ ਬਚਾਈਏ, ਕੁਦਰਤੀ ਖੇਤੀ ਨੂੰ ਅਪਣਾਈਏ। ਸੋ ਇਹ ਬਿਜੜੇ ਸੀਗੇ ਜਿਹੜੇ ਇੱਕ ਮਿਹਨਤੀ ਤੇ ਵਧੀਆ ਰੌਣਕੀ ਜੀਵ ਹੈ, ਕਿਉਂਕਿ ਸਾਰਾ ਦਿਨ ਇਹ ਰੌਲਾ ਪਾਉਂਦੇ ਰਹਿੰਦੇ ਨੇ ਤੇ ਜਦੋਂ ਇਹਨਾਂ ਦੀ ਵੇਵਜ਼ ਸਾਊਂਡਸ ਗੂੰਜਦੀਆਂ ਨੇ ਤਾਂ ਮਨ ਨੂੰ ਸ਼ਾਂਤੀ ਦਿੰਦੀਆਂ ਨੇ। ਇਹ ਸ਼ਾਂਤੀ ਆਪਾਂ ਨੂੰ ਕੁਦਰਤੀ ਖੇਤੀ 'ਚ ਮਿਲ ਸਕਦੀ ਆ। ਅੱਜ ਕੱਲ੍ਹ ਬਹੁਤ ਸਾਰੇ ਲੋਕ ਮਾਨਸਿਕ ਬਿਮਾਰੀਆਂ ਦਾ ਸ਼ਿਕਾਰ ਹੋ ਗਏ, ਕਿਉਂਕਿ ਜਦੋਂ ਕੋਈ ਉਹਨੂੰ ਆਵਾਜ਼ ਵਧੀਆ ਸੁਣਨ ਨੂੰ ਨਾ ਮਿਲੇ ਤਾਂ ਉਹ ਚੁੱਪਚਾਪ ਸ਼ਾਂਤੀ 'ਚ ਦੁਖੀ ਰਹਿਣਾ ਜਾਂ ਇਸ ਤਰ੍ਹਾਂ ਦੇ ਮਾਹੌਲ 'ਚ ਚਲੇ ਜਾਂਦੇ, ਜਿਹਨੂੰ ਡਿਪਰੈਸ਼ਨ ਕਹਿੰਦੇ ਆ। ਪਰ ਕੁਦਰਤੀ ਖੇਤੀ ਦੇ ਵਿੱਚ ਆਪਾਂ ਉਸ ਚੀਜ਼ ਨਾਲ ਜੁੜ ਜਾਂਦੇ ਜਿਹੜਾ ਇੱਕ ਦੂਜਿਆਂ ਨੂੰ ਦੇਖ ਕੇ ਹੌਸਲਾ ਮਿਲਦਾ ਹੈ, ਕਿੰਨਾ ਸੰਘਰਸ਼ ਕਰਦੇ ਨੇ। ਸੋ ਇਹ ਬਿਜੜਾ ਸੀ। ਸੋ ਆਪਾਂ ਨੇ ਭਾਵੇਂ ਹੁਣ ਥੋੜ੍ਹਾ ਜਿਹਾ ਧੁੱਪਾਂ ਜ਼ਿਆਦਾ ਹੋਣ ਕਰਕੇ ਸ਼ਾਇਦ ਕੈਮਰੇ 'ਚ ਘੱਟ ਆ ਰਿਹਾ ਹੋਵੇ, ਪਰ ਫਿਰ ਵੀ ਉਹ ਪੰਛੀ ਨੇ ਜਿਹੜੇ ਆਪਣੇ ਖੇਤ 'ਚ ਰਹਿਣ ਆਏ ਨੇ ਹੁਣ, ਜਿਨ੍ਹਾਂ ਦਾ ਲੱਗਦਾ ਸੀ ਕਿ ਲੁਪਤ ਹੋ ਚੁੱਕੇ ਨੇ। ਸੋ ਉਹਨਾਂ ਦਾ ਆਪਾਂ ਸਵਾਗਤ ਕਰਦੇ ਹਾਂ। ਸੋ ਕਿਸਾਨ ਵੀਰਾਂ ਨਾਲ ਆਪਾਂ ਇਹਨਾਂ ਦੇ ਬਾਰੇ ਸਾਂਝਾ ਕੀਤਾ। ਜਦੋਂ ਜ਼ਿਆਦਾ ਰੌਣਕ ਲੱਗ ਜੂਗੀ, ਫਿਰ ਜਦੋਂ ਚੰਗੀ ਤਰ੍ਹਾਂ ਵੀਡੀਓ ਬਣਾ ਕੇ ਇਹਨੂੰ ਆਪਾਂ ਕੰਮ ਕਰਦੇ ਵੀ ਦਿਖਾਵਾਂਗੇ। ਸੋ ਬਹੁਤ ਧੰਨਵਾਦ ਜੀ, ਸਤਿ ਸ੍ਰੀ ਅਕਾਲ।